ਜੀ, ਹੁਣ ਆਪਾਂ ਸੂਜੀ ਦਾ ਪਰਸਾਦ ਬਣਾਉਣੇ ਆ ਜੀ, ਵਿੱਚ ਪਾਉਣੇ ਆ ਪਹਿਲਾਂ ਘਿਓ, ਠੀਕ ਹੈ ਜੀ। ਫੇਰ ਸੂਜੀ ਛਾਣੀ ਪਈ ਆ ਜੀ, ਸੂਜੀ ਦਾ ਪ੍ਰਸ਼ਾਦ ਬਣਾਵਾਂਗੇ ਜੀ ਆਪਾਂ ਹੁਣ। ਘਿਓ ਗਰਮ ਹੋ ਜੂਗਾ ਜੀ, ਵਿੱਚ ਆਪਾਂ ਫਿਰ ਸੂਜੀ ਪਾ ਦਾਂਗੇ। ਘਿਓ ਗਰਮ ਹੋ ਚੱਲਿਆ ਜੀ, ਸੂਜੀ ਪਾ ਦਈਏ ਹੁਣ ਆਪਾਂ। ਮਿੱਠਾ ਪ੍ਰਸ਼ਾਦ ਬਣਾਵਾਂਗੇ ਜੀ ਪਹਿਲਾਂ। ਪ੍ਰਸ਼ਾਦ ਬਣ ਰਿਹਾ ਜੀ ਹੁਣ ਸੂਜੀ ਦਾ। ਥੋੜ੍ਹੀ ਥੋੜ੍ਹੀ ਬਰਾਊਨ ਹੋਣ ਲੱਗ ਰਹੀ ਹੈ ਜੀ ਹੁਣ। ਫਿਰ ਜੀ ਮਾੜੀ ਜਿਹੀ ਲਾਲ ਹੋ ਜੂ ਜੀ ਬਸ, ਫਿਰ ਚੀਨੀ ਪਾ ਦਾਂਗੇ ਵਿੱਚ। ਠੀਕ ਹੈ ਜੀ, ਚੀਨੀ ਪਾ ਕੇ ਜੀ ਫਿਰ ਵਿੱਚ ਪਾਣੀ ਪਾ ਦਾਂਗੇ ਜੀ। ਲਓ ਜੀ, ਅਸੀਂ ਹੁਣ ਚੀਨੀ ਪਾਉਣ ਲੱਗ ਰਹੇ ਹਾਂ ਜੀ। ਚੀਨੀ ਪਾ ਤੀ ਜੀ, ਵਿੱਚ ਥੋੜ੍ਹਾ ਜਿਹਾ ਪਾਣੀ ਪੈ ਜੂਗਾ ਜੀ ਹੁਣ। ਲਓ ਜੀ, ਇਹਦੇ ਵਿੱਚ ਹੁਣ ਕਾਜੂ ਬਦਾਮ ਡੇਗ ਦਾਂਗੇ ਅਸੀਂ। ਪ੍ਰਸ਼ਾਦ ਬਣ ਗਿਆ ਜੀ ਹੁਣ। ਲਓ ਜੀ। ਹੁਣ ਇਹਨੂੰ ਥੱਲੇ ਲਾ ਲਾਂਗੇ ਜੀ ਅਸੀਂ ਹੁਣ। ਹੁਣ ਆਪਾਂ ਨੇ ਹੇਠਾਂ ਲਾ ਲਿਆ ਜੀ, ਸੂਜੀ ਦਾ ਪ੍ਰਸ਼ਾਦ ਕੌਲੀ 'ਚ ਪਾਉਣ ਲੱਗ ਰਿਹਾ ਜੀ, ਪਲੇਟ 'ਚ। ਤੇ ਤੁਸੀਂ ਵੀ ਬਣਾਇਓ ਜੀ, ਖਾ ਕੇ ਦੇਖਿਓ ਪ੍ਰਸ਼ਾਦ ਜੀ, ਬਹੁਤ ਵਧੀਆ। ਸਾਡੀ ਵੀਡੀਓ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ। ਸੂਜੀ ਦਾ ਪ੍ਰਸ਼ਾਦ ਖਾ ਕੇ ਦੇਖਿਓ।